ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦੇ ਸਾ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾ। ਜਾਗਦੀ ਜੋਤ ਸ਼ਬਦ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਗੋਦ ਵਿੱਚ ਜੁੜ ਬੈਠੀ ਗੁਰੂ ਖਾਲਸਾ ਸਵਾਰੀ ਸਤ ਸੰਗਤ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬਤ ਸਾਧ ਸੰਗਤ ਲੜੀਵਾਰ ਭਾਈ ਗੁਰਦਾਸ ਜੀ ਦੀਆਂ ਵਾਰਾਂ ਪ੍ਰੇਮ ਸਦਕਾ ਉਹਨਾਂ ਦੇ ਸੰਖੇਪ ਕਥਾ ਵਿਚਾਰ, ਉਹਨਾਂ ਦੇ ਬਚਨ ਸਰਵਣ ਕਰ ਰਹੇ ਹੋ। ਭਾਈ ਗੁਰਦਾਸ ਜੀ ਸਿੱਖ ਪੰਥ ਦੇ ਸਭ ਤੋਂ ਪਹਿਲੇ ਮਹਾਨ ਵਿਦਵਾਨ ਗੁਰਮਤਿ ਦੇ ਵਿਆਖਿਆਕਾਰ ਹੋਏ ਹਨ। ਆਪ ਜੀ ਨੇ ਬੜੇ ਗੂੜ੍ਹ ਭੇਦ ਮਨੁੱਖ ਨੂੰ ਸਮਝਾਉਣ ਦਾ ਯਤਨ ਕੀਤੇ ਨੇ, ਤਾਂ ਜੋ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਸੌਖੇ ਤਰੀਕੇ ਨਾਲ ਸਾਨੂੰ ਸਮਝ ਵਿੱਚ ਆ ਸਕੇ, ਗੁਰਬਾਣੀ ਨਾਲ ਜੁੜ ਸਕੀਏ। ਭਾਈ ਗੁਰਦਾਸ ਜੀ ਦੀ ਪਹਿਲੀ ਵਾਰ ਵਿੱਚੋਂ ਜੋ ਅੱਠਵੀਂ ਪੌੜੀ ਹੈ, ਉੱਥੇ ਸੰਖੇਪ ਰੂਪ ਵਿੱਚ ਛੇ ਸ਼ਾਸਤਰਾਂ ਦਾ ਭਾਈ ਗੁਰਦਾਸ ਜੀ ਨੇ ਵਰਣਨ ਕੀਤਾ ਹੈ। ਚੌ ਵੇਦਾਂ ਕੇ ਧਰਮ ਮਥ ਖਟ ਸ਼ਾਸਤਰ ਮਥ ਰਿਖ ਸੁਣਾਵੈ, ਬ੍ਰਹਮਾਦਿਕ ਸਨਕਾਦਿਕਾ ਜਿਉ ਤਹ ਕਹਾ ਤਿਵੈ ਜਗ ਗਾਵੈ। ਗਾਵਨ ਪੜਨ ਵਿਚਾਰ ਬਹੁ ਕੋਟ ਮਦੇ ਵਿਰਲਾ ਗਤ ਪਾਵੈ। ਇਹ ਅਚਰਜ ਮਨ ਆਵੰਦੀ ਪੜਤ ਗੁੜਤ ਕਿਛ ਭੇਦ ਨ ਪਾਵੈ। ਜੁਗ ਜੁਗ ਇੱਕੋ ਵਰਣ ਹੈ, ਕਲ ਜੁਗ ਕਿਉ ਬਹੁਤੇ ਦਿਖਲਾਵੈ।
ਜੰਦੇ ਵੱਜੇ ਤ੍ਰਿ ਜੁਗੀ, ਕਥ ਪੜ ਰਹੈ ਭਰਮ ਨਹਿ ਜਾਵੈ। ਜਿਉ ਕਰ ਮਥਿਆ ਚਾਰ ਵੇਦ, ਖਟ ਸ਼ਾਸਤਰ ਸੰਗ ਸਾਖ ਸੁਨਾਵੈ। ਆਪੋ ਆਪਣੇ ਮਤ ਸਭ ਗਾਵੈ, ਆਪੋ ਆਪਣੇ ਮਤ ਸਭ ਗਾਵੈ। ਭਾਈ ਗੁਰਦਾਸ ਜੀ ਬਚਨ ਕਰਦੇ ਨੇ ਕਿ ਚੌ ਵੇਦਾਂ ਵਿੱਚ ਧਰਮ ਦਾ ਜੋ ਸਾਰ ਬਿਆਨ ਕੀਤਾ ਗਿਆ ਹੈ, ਚੰਗੀ ਤਰ੍ਹਾਂ ਵਿਚਾਰ ਕੇ ਇਸੇ ਤਰ੍ਹਾਂ ਹੀ ਛੇ ਸ਼ਾਸਤਰਾਂ ਨੂੰ ਉਹਨਾਂ ਦਾ ਸਾਰ, ਉਹਨਾਂ ਦਾ ਤੱਤ ਕੱਢ ਕੇ ਵੇਦ ਵਿਆਸ ਜੀ ਨੇ ਬੜੇ ਗੂੜ੍ਹ ਭਾਵ ਨਾਲ ਉਹਨਾਂ ਦੀ ਵਿਚਾਰ ਕੀਤੀ ਤੇ ਸੰਸਾਰ ਨੂੰ ਉਪਦੇਸ਼ ਦਿੱਤਾ। ਬ੍ਰਹਮਾ ਜੀ ਦੇ ਚਾਰ ਪੁੱਤਰ ਹੋਏ ਸਨਕਾਦਿਕ। ਉਹਨਾਂ ਨੇ ਵੀ ਪਰਮਾਤਮਾ ਦੀ ਮਹਿਮਾ ਨੂੰ ਗਾਇਆ। ਤੇ ਸੰਸਾਰੀ ਲੋਕ ਉਹਨਾਂ ਦੇ ਮਗਰ ਵੀ ਹੋ ਤੁਰੇ, ਪਰਮੇਸ਼ਰ ਦੇ ਗੁਣਾਂ ਨੂੰ ਗਾਉਂਦੇ ਰਹੇ, ਪੜ੍ਹਦੇ ਰਹੇ। ਪਰ ਇੰਨਾ ਹੋਣ ਦੇ ਬਾਵਜੂਦ ਵੀ ਸ਼ਾਸਤਰਾਂ ਨੂੰ ਵਿਚਾਰ ਕਰਕੇ ਵੇਦਾਂ ਦੇ ਸਾਰ ਨੂੰ ਸਮਝਦਿਆਂ ਹੋਇਆਂ ਜਿਹੜੀ ਮੁਕਤੀ ਸੀ ਉਹ ਕੋਈ ਕੋਈ ਹੀ ਪ੍ਰਾਪਤ ਕਰ ਸਕਿਆ। ਹੈਰਾਨਗੀ ਦੀ ਗੱਲ ਇਹ ਹੈ ਕਿ ਜੀਵ ਪੜ੍ਹਦਾ ਵੀ ਹੈ, ਸੁਣਦਾ ਵੀ ਹੈ, ਪਰ ਉਹਦੇ ਸਾਰ ਨੂੰ ਕੋਈ ਮਨ ਵਿੱਚ, ਹਿਰਦੇ ਵਿੱਚ ਕੋਈ ਹੀ ਟਿਕਾਉਂਦਾ ਹੈ। ਯੁੱਗਾਂ ਦੀ ਗੱਲ ਕਰੀਏ, ਪਹਿਲੇ ਤਿੰਨ ਯੁੱਗਾਂ ਵਿੱਚ ਇੱਕੋ ਵਰਨ ਦਾ ਜ਼ਿਕਰ ਹੋਇਆ, ਇੱਕੋ ਧਰਮ ਦਾ ਰੂਪ ਬਿਆਨ ਕੀਤਾ ਗਿਆ। ਪਰ ਕਲਯੁਗ ਵਿੱਚ ਪ੍ਰਭੂ ਦੇ ਬਹੁਤੇ ਰੂਪ ਵਰਣਨ ਕੀਤੇ ਗਏ, ਪਰ ਤਿੰਨਾਂ ਯੁੱਗਾਂ ਦੇ ਇਸ ਭੇਦ ਨੂੰ ਕੋਈ ਜਾਣ ਨਾ ਸਕਿਆ। ਕਥਨ ਕਰਨ ਨਾਲ ਵੀ, ਪੜ੍ਹਨ ਨਾਲ ਵੀ ਭਰਮ ਨਹੀਂ ਮਿਟਿਆ। ਚਾਰ ਵੇਦਾਂ ਨੇ ਵੀ ਬਿਆਨ ਕੀਤਾ, ਛੇ ਸ਼ਾਸਤਰਾਂ ਨੇ ਵੀ, ਹੋਰ ਬੜੇ ਬੜੇ ਗ੍ਰੰਥ ਦੁਆਰਾ ਸਮਝਾਉਣ ਦਾ ਸੰਸਾਰ ਨੂੰ ਯਤਨ ਕੀਤਾ ਗਿਆ, ਪਰ ਫਿਰ ਵੀ ਸਾਰੇ ਆਪੋ ਆਪਣੇ ਮਤਾਂ ਨੂੰ ਗਾਉਂਦੇ ਰਹੇ, ਅਸਲੀਅਤ ਤੋਂ ਬਹੁਤ ਦੂਰ ਹੋ ਗਏ, ਪ੍ਰਮਾਤਮਾ ਦੀ ਪ੍ਰਾਪਤੀ ਨਾ ਕਰ ਸਕੇ। ਇਸ ਪੌੜੀ ਵਿੱਚ ਭਾਈ ਗੁਰਦਾਸ ਜੀ ਨੇ ਦੇਵਤਿਆਂ ਦੁਆਰਾ ਰਚੇ ਗਏ ਵੇਦ ਸ਼ਾਸਤਰ, ਹੋਰ ਬੜੇ ਬੜੇ ਜੋ ਗ੍ਰੰਥ ਸਨ, ਉਹਨਾਂ ਦੁਆਰਾ ਸੰਸਾਰੀ ਲੋਕਾਂ ਨੂੰ ਗਿਆਨ ਰਿਸ਼ੀਆਂ ਮੁਨੀਆਂ ਨੇ ਕਰਵਾਇਆ, ਪਰ ਜਿਹੜਾ ਸੰਸਾ ਭਰਮ ਸੀ ਉਹ ਪੂਰਾ ਮਿਟ ਨਾ ਸਕਿਆ। ਲੋਕ ਆਪੋ ਆਪਣੇ ਮਤਾਂ ਵਿੱਚ ਹੀ ਫਸ ਗਏ, ਪਰਮਾਤਮਾ ਦੇ ਭੇਦ ਨੂੰ ਕੋਈ ਜਾਣ ਨਾ ਸਕਿਆ। ਇਹ ਸੰਖੇਪ ਕਥਾ ਵਿਚਾਰ ਭਾਈ ਗੁਰਦਾਸ ਜੀ ਦੇ ਜੋ ਅੱਠਵੀਂ ਪੌੜੀ ਹੈ ਪਹਿਲੀ ਵਾਰ ਦੀ, ਉਹ ਆਪ ਜੀ ਨੇ ਪਿਆਰ ਸਤਿਕਾਰ ਨਾਲ ਸਰਵਣ ਕੀਤੇ ਨੇ। ਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਸਾਨੂੰ ਸਮਝ ਆ ਜਾਵੇ, ਜੀਵਨ ਜੀਣ ਦੀ ਜਾਚ ਆ ਜਾਵੇ। ਸੋ ਇੱਥੇ ਹੀ ਪੌੜੀ ਅੱਠਵੀਂ ਦੀ ਸਮਾਪਤੀ ਹੋਈ। ਭੁੱਲ ਚੁੱਕ ਦੀ ਖਿਮਾ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।